ਤੇ ਅੱਜ ਦੇ ਮਾਹੌਲ ਦੇ ਅੰਦਰ ਯੰਗ ਜਨਰੇਸ਼ਨ ਨੂੰ ਫਿਜ਼ੀਕਲ ਫਿਟਨੈਸ ਦੀ ਬਹੁਤ ਲੋੜ ਹੈਗੀ ਆ, ਤਾਂ ਇਸ ਕਰਕੇ ਅਸੀਂ ਆਪਾਂ ਇੱਕ ਛੋਟੀ ਜਿਹੀ ਬੱਤੀ ਕਿਲੋਮੀਟਰ, ਚੌਂਤੀ ਕਿਲੋਮੀਟਰ ਦੀ ਆਪਾਂ ਇੱਕ ਸਾਈਕਲ ਰਾਈਡ ਰੱਖੀ ਸੀ, ਜਿੱਥੇ ਸਕੂਲ ਦੇ ਬੱਚਿਆਂ ਨੇ ਆਪਣੇ ਆਪ ਘਰੋਂ ਮਿਲਟ ਦੁਆਰਾ ਬਣਾਈਆਂ ਗਈਆਂ ਜਿਹੜੀ ਡਿਸ਼ਾਂ ਉਹ ਤਿਆਰ ਕੀਤੀਆਂ ਨੇ।
ਇੰਟਰਨੈਸ਼ਨਲ ਏਅਰ ਆਫ ਮਿਲਟ ਡੇ ਮੌਕੇ ਇੰਡੀਆ ਭਰ ਦੇ ਵਿੱਚ ਇਸ ਨੂੰ ਮਨਾਇਆ ਜਾ ਰਿਹਾ ਹੈ। ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਜ਼ਿਆਦਾਤਰ ਇਸ ਦੇ ਉੱਤੇ ਜ਼ੋਰ ਦੇਣ ਦੀ ਗੱਲ ਕਹੀ ਗਈ ਹੈ। ਇੱਥੇ ਵੀ ਦੱਸ ਦਈਏ ਕਿ ਸਿਹਤ ਨੂੰ ਚੰਗੀ ਰੱਖਣ ਦੇ ਲਈ ਉੱਨੀ ਪੰਜਾਬ ਬਟਾਲੀਅਨ ਵੱਲੋਂ ਲੁਧਿਆਣਾ ਗਰੁੱਪ ਦੇ ਐਨਸੀਸੀ ਗਰੁੱਪ ਦੇ ਨਾਲ ਇਵੈਂਟ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਮਿਲਟ ਦੇ ਉੱਪਰ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਇਸ ਪ੍ਰਦਰਸ਼ਨੀ ਦੌਰਾਨ ਕਈ ਬੱਚਿਆਂ ਨੇ ਹਿੱਸਾ ਲਿਆ। ਇੱਥੇ ਵੀ ਦੱਸ ਦਈਏ ਕਿ ਫਲਾਵਰ ਚੌਂਕ ਤੋਂ ਲੈ ਕੇ ਠੱਕਰਵਾਲ ਪਿੰਡ ਤੱਕ ਸਾਈਕਲ ਰੈਲੀ ਵੀ ਕੱਢੀ ਗਈ, ਜਿਸ ਵਿੱਚ ਪ੍ਰਬੰਧਕਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਜਿਹੜਾ ਇਵੈਂਟ ਹੈਗਾ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ International Year of Millet International Year of Millet ਮਨਾ ਰਹੇ ਹਾਂ ਪੂਰੇ ਵਰਲਡ ਦੇ ਉੱਤੇ, ਤੇ ਇੰਡੀਆ ਦੇ ਅੰਦਰ ਇਹਨੂੰ ਜ਼ਿਆਦਾ ਜੋਸ਼ ਸ਼ੋਰ ਨਾਲ ਮਨਾਇਆ ਜਾ ਰਿਹਾ, ਕਿਉਂਕਿ ਪ੍ਰਾਈਮ ਮਿਨਿਸਟਰ ਮੋਦੀ ਜੀ ਦਾ ਵੀ ਇਹ ਹੈ ਇੱਕ ਉਹਨਾਂ ਦਾ ਇਹ ਵਿਚਾਰ ਹੈ, ਉਹਨਾਂ ਨੇ ਇੱਕ ਮੋਟੀਵੇਸ਼ਨ ਦਿੱਤੀ ਹੈ ਸਾਰਿਆਂ ਨੂੰ ਕਿ ਤੁਸੀਂ ਮਿਲਟ ਨੂੰ ਗਰੋ ਕਰੋ ਤੇ ਸਿਹਤ ਵਾਸਤੇ ਬਹੁਤ ਚੰਗੀ ਗੱਲ ਹੈ। ਤੇ ਅਸੀਂ ਉੱਨੀ ਪੰਜਾਬ ਬਟਾਲੀਅਨ ਜਿਹੜੀ ਸਾਡੀ ਲੁਧਿਆਣਾ ਹੈਗੀ ਆ ਗਰੁੱਪ, ਲੁਧਿਆਣਾ ਗਰੁੱਪ ਦੇ ਐਨਸੀਸੀ ਗਰੁੱਪ ਦੇ ਅੰਦਰ ਇਹਨਾਂ ਨੇ ਇਵੈਂਟ ਆਰਗੇਨਾਈਜ਼ ਕੀਤਾ। ਇੱਥੇ ਹਾਂ ਦੋ ਚੀਜ਼ਾਂ ਨੂੰ ਅਸੀਂ ਜੋੜਿਆ ਹੈਗਾ। ਪਹਿਲਾ ਕੀ ਫਿਜ਼ੀਕਲ ਫਿਟਨੈਸ, ਤੇ ਅੱਜ ਦੇ ਮਾਹੌਲ ਦੇ ਅੰਦਰ ਯੰਗ ਜਨਰੇਸ਼ਨ ਨੂੰ ਫਿਜ਼ੀਕਲ ਫਿਟਨੈਸ ਦੀ ਬਹੁਤ ਲੋੜ ਹੈਗੀ ਆ, ਤਾਂ ਇਸ ਕਰਕੇ ਅਸੀਂ ਆਪਾਂ ਇੱਕ ਛੋਟੀ ਜਿਹੀ ਬੱਤੀ ਕਿਲੋਮੀਟਰ, ਚੌਂਤੀ ਕਿਲੋਮੀਟਰ ਦੀ ਆਪਾਂ ਇੱਕ ਸਾਈਕਲ ਰਾਈਡ ਰੱਖੀ ਸੀ, ਅਤੇ ਜਿਹੜੀ ਫੁੱਲਾਂ ਵਾਲਾ ਚੌਕ ਤੋਂ ਸ਼ੁਰੂ ਹੋ ਕਰਕੇ ਆਪਾਂ ਸ਼੍ਰੀ ਹਰਗੋਬਿੰਦ ਪਬਲਿਕ ਸਕੂਲ 'ਚ ਇੱਥੇ ਆ ਕੇ ਠੱਕਰਵਾਲ 'ਚ ਅਸੀਂ ਮੁਕਾਈ ਹੈਗੀ ਆ। ਤਾਂ ਇਹ ਮੌਕੇ ਫਿਟ ਬਾਡੀ ਰਹੇਗੀ, ਤੇ ਉਸ ਫਿਟ ਬਾਡੀ ਨੂੰ ਫਿਟ ਰੱਖਣ ਵਾਸਤੇ ਆਪਾਂ ਨੂੰ ਅੱਛਾ ਖਾਣਾ ਵੀ ਚਾਹੀਦਾ। ਤਾਂ ਮਿਲਟ ਇੱਕ ਜਿਹੜਾ ਜੀ ਬਹੁਤ ਵਧੀਆ ਪ੍ਰੋਡਕਟ ਹੈਗਾ, ਉਹਦੇ ਅੱਜ ਕੱਲ੍ਹ ਜਿਵੇਂ ਉਹਦੀਆਂ ਕਈ ਵੈਰਾਈਟੀਆਂ ਜਿਹੜੀ ਖਾਣ ਦੇ ਖਾਣੇ ਦੇ ਅਸੀਂ ਬਣਾ ਸਕਦੇ ਹਾਂ। ਆਪਾਂ ਇੱਕ ਕੰਪੀਟੀਸ਼ਨ ਰੱਖਿਆ ਸਕੂਲ ਦੇ ਅੰਦਰ ਆ ਕੇ, ਜਿੱਥੇ ਸਕੂਲ ਦੇ ਬੱਚਿਆਂ ਨੇ ਆਪਣੇ ਆਪ ਘਰੋਂ ਮਿਲਟ ਦੁਆਰਾ ਬਣਾਈਆਂ ਗਈਆਂ ਜਿਹੜੀ ਡਿਸ਼ਾਂ ਉਹ ਤਿਆਰ ਕੀਤੀਆਂ ਨੇ, ਤੇ ਉਹ ਉਹ ਸ਼ੋਕੇਸ ਕਰ ਰਹੇ ਨੇ ਕਿ ਜਿਹੜਾ ਤੁਸੀਂ ਪੀਜ਼ਾ ਨਾਰਮਲ ਖਾਂਦੇ ਹੋ, ਤੁਸੀਂ ਪੀਜ਼ਾ ਜਿਹੜਾ ਹੈ ਉਹ ਮਿਲਟ ਦਾ ਬਣਿਆ ਹੋਇਆ ਵੀ ਖਾ ਸਕਦੇ ਹੋ, ਜਾਂ ਮਿਲਟ ਦੀ ਬਣੀ ਹੋਈ ਕੋਈ ਪੁਡਿੰਗ ਵੀ ਖਾ ਸਕਦੇ ਹੋ, ਜਿਵੇਂ ਕੇਕ ਬਣਾਇਆ ਗਿਆ ਹੈ, ਬਾਜਰੇ ਦਾ ਬਣਿਆ ਹੋਇਆ ਹੈ। ਤਾਂ ਇਸ ਤਰ੍ਹਾਂ ਦਾ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਹੈਲਦੀ ਖਾਓ, ਹੈਲਦੀ ਤੰਦਰੁਸਤ ਰੱਖੋ ਤੇ ਟੇਸਟੀ ਵੀ ਖਾਓ ਨਾਲ। ਉਹਦੇ ਨਾਲ ਨਾਲ ਅਸੀਂ ਪੋਸਟਰ ਮੇਕਿੰਗ ਤੇ ਸਲੋਗਨ ਦੇ ਜ਼ਰੀਏ ਵੀ ਅਵੇਅਰਨੈਸ ਫੈਲਾ ਰਹੇ ਹਾਂ ਬੱਚਿਆਂ ਦੇ ਅੰਦਰ ਕਿ ਤੁਸੀਂ ਇਹ ਮੈਸੇਜ ਲਾ ਕੇ ਆਪਣੀ ਸੁਸਾਇਟੀ 'ਚ ਲੈ ਕੇ ਜਾਓ ਤੇ ਰਿਲੇਸ਼ਨ 'ਚ ਲੈ ਕੇ ਜਾਓ ਤੇ ਦੱਸੋ ਕਿ ਮਿਲਟ ਦੇ ਬੈਨੀਫਿਟ ਕੀ ਹੈਗੇ ਹੈਲਥ ਦੇ ਉੱਪਰ। ਤਾਂ ਕਰਕੇ ਇਹ ਇਵੈਂਟ ਅੱਜ ਇਹ ਆਰਗੇਨਾਈਜ਼ ਕੀਤਾ ਗਿਆ।
ਜੀ ma'am.
Good morning. My name is This is Leen Kaur Ahluwalia, manager of Sri Guru Hargobind Public School. Uh, we are organizing this uh, Millet International Millet Program in our school with the cooperation of nineteen Punjab Battalion. And uh, from the core of the heart, we all S G H P family thankful to C O sir. And it ਅੱਜਕੱਲ੍ਹ ਦੇ ਜਿਵੇਂ it's saying that ਬੱਚੇ ਅੱਜਕੱਲ੍ਹ ਦੇ, they eat pizza and things like that, but ਜਿਹੜੇ ਮਿਲਟਸ ਹੈ, it's a very healthy, ਤੇ ਬੱਚਿਆਂ ਨੂੰ ਅਵੇਅਰਨੈਸ ਦਿੱਤੀ ਗਈ ਹੈ ਕਿ ਵਾਟ ਮਿਲਟਸ ਆਰ। ਮਿਲਟਸ ਇੱਕ ਬਹੁਤ ਬਹੁਤ ਮਤਲਬ ਹੈਲਦੀ ਚੀਜ਼ ਹੈ। ਅੱਜ ਕੱਲ੍ਹ ਦੇ ਬੱਚੇ ਜਿਵੇਂ pizza, burger, they eat all these things, ਤੇ ਇਹ ਹਾਰਮ ਕਰਦੇ ਨੇ ਆਪਣੀ burger in the in the long run. ਤੇ ਇਸ ਕਰਕੇ ਜੋ ਮਿਲਟਸ ਦਾ ਪ੍ਰੈਜੈਂਟੇਸ਼ਨ ਹੋਈ ਹੈ, ਬਹੁਤ ਅੱਛੀ ਅਵੇਅਰਨੈਸ ਮਿਲੀ ਹੈ ਕਿ how millets are useful in our life. ਤੇ ਬਾਕੀ ਇੱਕ ਸਾਈਕਲ ਰੈਲੀ ਵੀ ਆਰਗੇਨਾਈਜ਼ ਕੀਤੀ ਗਈ ਸੀਗੀ। It's a good thing and it's ਇਹ ਬੱਚਿਆਂ ਨੂੰ ਅਵੇਅਰਨੈਸ ਦੇਣ ਲਈ ਹੈ, ਹੈਲਥ ਦੀ ਅਵੇਅਰਨੈਸ ਦੇਣ ਲਈ ਹੈ। And thank you so much.